ਕੌਡੀ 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 ਕੌਡੀ।
ਅਬੂਜ਼ਰ ਅਖਲਾਕ ਹੋਣਾਂ ਵੱਲੋਂ ਜਨਾਬ ਵੱਡੇ ਇਨਾਮ ਹੋਣੇ ਆ।
ਮੈਂ ਇਹਨੂੰ ਕਹੂੰਗਾ ਕਿ ਤੂੰ ਆਪਣੀ ਮੇਰੇ ਗੱਲ ਦਾ ਆਗਾਜ਼ ਕਰ ਤੇ ਫਿਰ ਇਹਨੂੰ।
ਹਾਂਜੀ, ਜੋ ਵੀ ਨਾਖੁਸ਼ਗਵਾਰ ਵਾਕਿਆ ਹੋਇਆ, ਪਹਿਲੇ ਤਾਂ ਮੈਂ ਸ਼ੁਕਰੀਆ ਅਦਾ ਕਰੂੰਗਾ ਜਿਨ੍ਹਾਂ ਨੇ ਮੇਰੇ ਲਈ ਹਮਦਰਦੀ ਕੀਤੀ। ਰੁਪਿੰਦਰ ਜਲਾਲ ਆ ਸਾਡੇ ਗੁਆਂਢੀ ਪੰਜਾਬ ਤੋਂ, ਮੱਖਣ ਅਲੀ ਜੀ ਆ, ਬਾਕੀ ਫੋਨ ਬਹੁਤ ਸਾਰੇ ਦੋਸਤਾਂ ਦੇ ਆਏ ਪੂਰੀ ਦੁਨੀਆ ਚੋਂ, ਉਹਨਾਂ ਦਾ ਵੀ ਸ਼ੁਕਰੀਆ। ਸੋਸ਼ਲ ਮੀਡੀਆ 'ਚ ਜਿਨ੍ਹਾਂ ਨੇ ਹਮਦਰਦੀ ਕੀਤੀ, ਉਹਨਾਂ ਦਾ ਸ਼ੁਕਰੀਆ, ਸਾਡੇ ਪਿੰਡ ਵਾਲਿਆਂ ਦਾ। ਇਹ ਅੱਲਾ ਦੀ ਰਜ਼ਾ ਦੀ ਖਾਤਰ ਜਿਹੜੀ ਹੈ ਨਾ, ਇਹ ਮੈਂ ਆਪਣਾ ਗੱਲ ਇੱਥੇ ਹੀ ਖਤਮ ਕਰਦਾ ਵਾਂ। ਬਾਕੀ ਹਦੀਸਾਂ ਗਿਲਾਨੀ ਸਾਹਿਬ ਨੇ ਦੋ ਬਿਆਨ ਕੀਤੀਆਂ ਵਾ, ਸਾਡੇ ਲਈ ਉਹ ਹੀ ਸਭ ਤੋਂ ਵੱਡੀ ਗੱਲ ਆ। ਅੱਲਾ ਦੀ ਰਜ਼ਾ ਦੀ ਖਾਤਰ ਇਹ ਜਿਹੜਾ ਨਾ ਮੈਂ ਆਪਣਾ ਆਪਣੇ ਦਿਲੋਂ ਭਾਈ ਬਿਲਾਲ ਨੂੰ ਆਪਣਾ ਮਾਫੀ ਦਿੰਦਾ ਵਾਂ। ਮੇਰੇ ਦਿਲ 'ਚ ਹੁਣ ਕੋਈ ਗੱਲ ਨਹੀਂ, ਅੱਲਾਹ ਤਾਲਾ ਤੁਹਾਨੂੰ ਸਿਹਤ ਦੇਵੇ। ਦੂਸਰੀ, ਸਾਨੂੰ ਟੂਰਨਾਮੈਂਟ ਕਮੇਟੀਆਂ ਸੱਦਦੀਆਂ ਰੂਲ ਰੈਗੂਲੇਸ਼ਨ ਤੇ ਪਾਬੰਦੀ ਕਰਨ ਵਾਸਤੇ, ਤੇ ਅਸੀਂ ਉਹ ਕਾਨੂੰਨ ਦੇ ਮੁਤਾਬਕ, ਜੋ ਪਾਕਿਸਤਾਨ ਕਬੱਡੀ ਫੈਡਰੇਸ਼ਨ ਦਾ ਕਾਨੂੰਨ ਆ, ਉਹਦੇ ਮੁਤਾਬਕ ਇਨਸ਼ਾਅੱਲਾ ਅਸੀਂ ਆਪਣੀ ਇਮਾਨਦਾਰੀ ਨਾਲ ਅੱਗੇ ਵੀ ਡਿਊਟੀ ਕੀਤੀ ਆ, ਅੱਠ ਦਸ ਸਾਲ ਹੋ ਗਏ ਇਸ ਫੀਲਡ 'ਚ, ਤੇ ਗਾਂਹ ਵੀ ਇਨਸ਼ਾਅੱਲਾ ਇਸੇ ਤਰ੍ਹਾਂ ਆਪਣੀ ਇਮਾਨਦਾਰੀ ਨਾਲ ਜਿਹੜੀ ਕੋਈ ਡਿਊਟੀ ਕਰਦੇ ਰਹਾਂਗੇ।
ਲਓ ਜੀ, ਦੋਵੇਂ ਭਾਈ।
ਗਿੱਲ ਸਾਹਿਬ ਜ਼ਰਾ ਗੱਲ ਕਰ।
ਹਾਂਜੀ।
ਜੀ, ਅਸਲਾਮ ਅਲੈਕੁਮ ਜੀ। ਮੈਂ ਆਲਰੇਡੀ ਪਹਿਲੋਂ ਵੀ ਇੱਕ ਦੋ ਮੈਚ 'ਚ ਵੀ ਤੇ ਉਸ ਟਾਈਮ ਜਦੋਂ ਵਾਕਿਆ ਹੋਇਆ ਉਦੋਂ ਵੀ ਮਤਲਬ ਸੋਰੀ ਕੀਤੀ। ਤੇ ਬਾਕੀ ਇਹ ਕਿ ਇਹ ਮੇਰੇ ਭਰਾ ਨੇ, ਇਹ ਸਾਡੇ ਇਹ ਇਹਨਾਂ ਸਾ- ਇਹਨਾਂ ਦੇ ਹੱਥ 'ਚ ਤਰਾਜ਼ੂ ਹੁੰਦਾ ਆ, ਅਸੀਂ ਖੇਡਣੇ ਹੁੰਦੇ। ਮੇਰੇ ਕੋਲ ਮਿਸਟੇਕ ਹੋਈ, ਉਹ ਬਾਕੀ ਸਾਰੀ ਦੁਨੀਆ ਨੂੰ ਵੀ ਮੈਂ ਦੱਸਿਆ ਕਿ ਮੈਂ ਗਲਤ ਹਾਂ ਇਹ 'ਚ। ਤੇ ਇਨਸ਼ਾਅੱਲਾ ਤਾਲਾ ਨੈਕਸਟ ਕੋਸ਼ਿਸ਼ ਕੀ ਕਿ ਅੱਲਾ ਦੇ ਹੁਕਮ ਨਾਲ ਨਹੀਂ ਗਲਤੀ ਹੋਊਗੀ ਕਦੀ ਵੀ ਕਿਸੇ ਨਾਲ, ਤੇ ਅੱਲਾ ਤਾਲਾ ਕਿਸੇ ਉੱਤੇ ਵੀ ਰਹਿਮ ਨਾ ਲਿਆਵੇ। ਤੇ ਬਾਕੀ ਸਾਰੇ ਪੋਜ਼ਿਟਿਵ ਰਹੋ ਤੇ ਕਬੱਡੀ ਨੂੰ ਕਬੱਡੀ ਤੱਕ ਰੱਖੋ, ਕਬੱਡੀ ਦਾ ਐਂਡ ਨਾ ਕਰਾਓ। ਬਸ ਮੈਂ ਇੰਨੀ ਕੁ ਰਿਕੁਐਸਟ ਕਰਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।